ਅੱਜ ਬੜੇ ਸਾਡੇ ਸਤਿਕਾਰ ਰੋੜ ਵੰਸ਼ ਦੇ ਜੋ ਪ੍ਰਧਾਨ ਨੇ ਚਰਨਜੀਤ ਸਿੱਕੀ ਜੀ, ਹਾਕਮ ਸਿੰਘ ਜੀ, ਸਾਡੇ ਰਾਮਗੜੀਆ ਦੇ ਪੰਜਾਬ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਤੇ ਹੋਰ ਮੇਰੇ ਸੱਜਣ ਜੋ ਅੱਜ ਆਏ ਆ, ਮੈਂ ਬੜੀ ਵਧਾਈ ਇਹਨਾਂ ਨੂੰ ਬੜੀ ਦਿੰਦਾ ਕਿ ਇਹ ਜਿਹੜਾ ਕੰਮ ਆ, ਕਾਰਜ ਕਰ ਰਹੇ ਆ, ਬਹੁਤ ਵਧੀਆ ਕਰ ਰਿਹਾ। ਔਰ ਮੈਂ ਹਰ ਇੱਕ ਨੂੰ ਕਹਿੰਦਾ ਕਿ ਜਿਹੜਾ ਇਹ ਬੱਚੇ ਦਾ ਰੈਣ ਬਸੇਰਾ ਬਣਾਉਣਾ ਹੈ, ਤੁਸੀਂ ਕੋਸ਼ਿਸ਼ ਕਰੋ। ਹਰ ਬੰਦਾ, ਮੈਂ ਤਾਂ ਕਹਿੰਦਾ ਇੱਕ ਰੁੱਖ ਜਿਹੜਾ ਹਰ ਲਾਏ ਇੱਕ ਮਨੁੱਖ, ਹਰ ਰੁੱਖ ਲਾਵੇ ਰੋਜ਼ ਦੀ, ਇਹ ਇੱਕ ਆਲ੍ਹਣਾ ਇੱਕ ਬੰਦਾ ਹੈ ਵੀ ਇੱਕ ਰੁੱਖ ਤੇ ਆਪਾਂ ਲਾਉਣਾ, ਤਾਂ ਜੋ ਉਹ ਜਿਹੜੇ ਪੰਛੀ ਜਿਹੜੇ ਆਪਣੀ ਚਹਿਕ ਦੀਆਂ ਆਵਾਜ਼ਾਂ ਉਹ ਫੇਰ ਆਪਾਂ ਨੂੰ ਮਿਲਣ। ਉਹ ਤਾਂ ਹੀ ਮਿਲਣਗੀਆਂ ਜੇ ਬੱਚੇ ਉਹਨਾਂ ਨੂੰ ਆਪਾਂ ਰੱਖੇ ਇੱਥੇ, ਕੋਸ਼ਿਸ਼ ਕਰਾਂਗੇ ਵੀ ਤੁਸੀਂ ਆਪਣਾ ਆਲ੍ਹਣੇ ਬਣਾਏ ਹੋਣਗੇ, ਉਹਨਾਂ ਦਾ ਰੈਣ ਬਸੇਰਾ ਬਣੂਗਾ। ਮੈਂ ਇਹੀ ਹਰ ਇੱਕ ਨੂੰ ਮੈਸੇਜ ਹਰ ਇੱਕ ਨੂੰ ਕਹਿਣਾ ਕਿ ਤੁਸੀਂ ਇਹ ਕੋਸ਼ਿਸ਼ ਕਰੋ, ਰੋੜ ਵੰਸ਼ ਨਾਲ ਸਹਿਯੋਗ ਦਿਓ, ਕਿਉਂਕਿ ਇਹ ਬਹੁਤ ਕੰਮ ਕਰ ਰਿਹਾ। ਇਹਨਾਂ ਨੇ ਬਹੁਤ ਹੀ ਉਹਦੇ ਨਾਲ ਕਿ ਕਈ ਸੌ ਡੇਢ ਸੌ ਕੋਈ ਦੇ ਰਿਹਾ। ਸੁਖਵਿੰਦਰ ਸਿੰਘ ਜੀ ਸਾਡੇ ਰਾਮਗੜੀਆ, ਜੱਸਾ ਸਿੰਘ ਰਾਮਗੜੀਆ ਜੋ ਪ੍ਰਧਾਨ ਨੇ, ਉਹਨਾਂ ਨੇ ਵੀ ਅੱਜ ਸੌ ਆਲ੍ਹਣਾ ਦਿੱਤਾ। ਇਸੇ ਤਰ੍ਹਾਂ ਹੋਰ ਬੜੇ ਦਾਨੀ ਹੈ, ਦਾਨ ਕਰਨ ਨੂੰ ਦਾਨੀ ਬਹੁਤ ਹੈ, ਪਰ ਉੱਦਮ ਜਿਹੜਾ ਕਰਨਾ ਬੜਾ ਔਖਾ ਹੈ। ਤੇ ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ ਕਿ ਇਹਨਾਂ ਨੇ ਉੱਦਮ ਕੀਤਾ। ਚਰਨਜੀਤ ਸਿੱਕੀ ਜੀ ਵੀ ਸਮਾਜ ਸੇਵੀ ਹੈ, ਸਾਡੇ ਹਾਕਮ ਸਿੰਘ ਜੀ, ਕਿਉਂਕਿ ਮੈਨੂੰ ਪੁਰਾਣੇ ਜਾਣਦਾ, ਸਾਡੇ ਹਰਜੀਤ ਸਿੰਘ ਜੀ ਪਰਤਾ ਜੀ, ਸਾਰੇ ਬੰਦੇ ਇਹ ਜਿਹੜੇ ਜਿੰਨੇ ਆ ਸਮਾਜ ਸੇਵੀ ਆ। ਤੇ ਉਹ ਬੜੀ ਵਧੀਆ ਗੱਲ ਹੈ ਕਿ ਹਰ ਇੱਕ ਨੂੰ ਮੈਂ ਕਹਿੰਦਾ ਇਸ ਪਾਸੇ ਤੁਸੀਂ ਥੋੜ੍ਹਾ ਜਿਹਾ ਟਾਈਮ ਸੇਵਾ ਵਾਸਤੇ ਕੱਢਿਆ ਕਰੋ। ਔਰ ਜੋ ਆਲ੍ਹਣਿਆਂ ਦੀ ਸੇਵਾ ਇੱਕ ਨਵੀਂ ਇਹਨਾਂ ਨੇ ਰੋੜ ਵੰਸ਼ ਨਾਲ ਸਹਿਯੋਗ ਦਿਓ ਤੇ ਇਹਨਾਂ ਦੀ ਇਹਨਾਂ ਨਾਲ ਚੱਲ ਕੇ ਚੱਲੋ।
ਚਰਨਜੀਤ ਸਿੰਘ ਸਿੱਕੀ, ਪ੍ਰਧਾਨ ਰੋੜ ਵੰਸ਼ ਮਹਾਸਭਾ ਪੰਜਾਬ ਭਾਰਤ। ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਜਿਹੜੀ ਅਸੀਂ ਪੰਛੀਆਂ ਦੇ ਆਲ੍ਹਣੇ ਲੈ ਕੇ ਇੱਕ ਮੁਹਿੰਮ ਵਿੱਢੀ ਹੈ, ਜਿਹੜੀ ਇੱਕ ਸਾਲ ਦੇ ਵਾਸਤੇ ਮੁਹਿੰਮ ਹੈ ਜਿਹੜੀ ਇਹ ਪੰਜਾਬ ਦੇ ਵਿੱਚ ਪੂਰੇ ਪੰਛੀਆਂ ਦੇ ਆਲ੍ਹਣੇ ਲਾਏ ਜਾਣਗੇ। ਮੈਂ ਧੰਨਵਾਦ ਕਰਦਾ ਜਿੰਨੀਆਂ ਵੀ ਸੰਸਥਾਵਾਂ ਇੱਥੇ ਸਾਡੇ ਨਾਲ ਪੂਰਨ ਸਹਿਯੋਗ ਦੇ ਰਹੀਆਂ। ਸਾਡੇ ਨਾਲ ਅੱਜ ਯੂਥ ਰੋਡਵਾਂ ਸਭਾ ਦੇ ਜੋ ਸੀਨੀਅਰ ਮੀਤ ਪ੍ਰਧਾਨ ਨੇ ਪੰਜਾਬ ਦੇ ਨੰਨਾ ਅਰੋੜਾ ਜੀ, ਭੂਸ਼ਣ ਕੁਮਾਰ ਜੁਨੇਜਾ ਜੀ, ਸੋਨੂ ਗਾਬਾ ਜੀ, ਸਰਦਾਰ ਹਾਕਮ ਸਿੰਘ ਜੀ ਅਰੋੜਾ ਜੋ ਸ਼ਹਿਰੀ ਪ੍ਰਧਾਨ ਨੇ, ਇੱਥੋਂ ਦੇ ਮੁਖੀ ਨੇ ਸਾਡੇ ਅਰੋੜਾ ਬਰਾਦਰੀ ਦੇ ਸ਼ਹਿਰ ਦੇ ਜੀਰਾ ਦੇ, ਉਹ ਵੀ ਨਾਲ ਸੁਖਵਿੰਦਰ ਸਿੰਘ ਜੀ ਰਾਜਪੂਤ ਮਹਾਸਭਾ ਦੇ ਪ੍ਰਧਾਨ ਆਏ ਆ। ਮੈਂ ਸਾਰਿਆਂ ਦੇ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਓ ਆਪਾਂ ਰਲ ਮਿਲ ਕੇ ਸਾਰੇ ਇਸ ਭਲੇ ਦੇ ਕੰਮ ਦੇ ਵਿੱਚ ਪੂਰਨ ਸਹਿਯੋਗ ਦਈਏ, ਪੰਛੀਆਂ ਨੂੰ ਘਰ ਬਣਾ ਕੇ ਦਈਏ, ਇਹਨਾਂ ਦੇ ਆਲ੍ਹਣੇ ਲਾਈਏ, ਤਾਂ ਜੋ ਪੰਛੀਆਂ ਦੇ ਚਹਿਕਦੇ ਦੀ ਆਵਾਜ਼ ਹੈ ਇਹ ਸਾਨੂੰ ਅੱਜ ਤੋਂ ਜਿਹੜੀ ਵੀਹ ਸਾਲ ਪਹਿਲਾਂ ਸੁਣਦੀ ਸੀ, ਅੱਜ ਵੀ ਉਸੇ ਢੰਗ ਨਾਲ ਹੀ ਸੁਣੇ। ਇੰਨੇ ਨਾਲ ਹੀ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਸਿੰਘ, ਪ੍ਰਧਾਨ ਐਨਜੀਓ ਕੋਆਰਡੀਨੇਸ਼ਨ ਕਮੇਟੀ ਜੀਰਾ। ਅਰੋੜਾ ਮਹਾਸਭਾ ਵੱਲੋਂ ਜੋ ਅੱਜ ਪ੍ਰੋਗਰਾਮ ਉਲੀਕਿਆ ਗਿਆ, ਇਹ ਪ੍ਰੋਗਰਾਮ ਬਹੁਤ ਸ਼ਲਾਘਾਯੋਗ ਹੈ। ਇਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਚੰਦ ਸਿੰਘ ਜੀ ਗਿੱਲ, ਚੇਅਰਮੈਨ ਪਲਾਨਿੰਗ ਬੋਰਡ ਫਿਰੋਜ਼ਪੁਰ, ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤਾਂ ਇਹ ਜੋ ਸਾਡਾ ਵਾਤਾਵਰਨ ਹੈ ਜਾਂ ਸਾਡੇ ਪੰਛੀਆਂ ਦੀਆਂ ਜਿਹੜੀ ਗਿਣਤੀ ਹੈ ਉਹ ਘਟਦੀ ਜਾ ਰਹੀ ਹੈ, ਤਾਂ ਉਹਨਾਂ ਦੇ ਰਹਿਣ ਬਸੇਰੇ ਵਾਸਤੇ ਇਹ ਆਲ੍ਹਣੇ ਲਾਉਣੇ ਬੇਹੱਦ ਜ਼ਰੂਰੀ ਹੈਗੇ ਆ। ਤਾਂ ਸਾਨੂੰ ਵੱਧ ਤੋਂ ਵੱਧ ਦਰਖਤ ਜਿਹੜੇ ਲਗਾਉਣੇ ਚਾਹੀਦੇ, ਕਿਉਂਕਿ ਹੁਣ ਮੌਸਮ ਵੀ ਜਿਹੜਾ ਬਹੁਤ ਵਧੀਆ ਆ ਰਿਹਾ ਤੇ ਦੋ ਮਹੀਨਿਆਂ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਦਰਖਤ ਤੇ ਆਲ੍ਹਣੇ ਲਗਾਉਣੇ ਚਾਹੀਦੇ ਆ, ਤਾਂ ਜੋ ਜਿਹੜੇ ਸਾਡੇ ਪੰਛੀ ਆ ਜੋ ਅਲੋਪ ਹੋ ਰਹੇ ਆ ਉਹਨਾਂ ਨੂੰ ਰਹਿਣ ਬਸੇਰਾ ਮਿਲ ਸਕੇ। ਬਹੁਤ ਬਹੁਤ ਧੰਨਵਾਦ।
ਨਹੀਂ, ਲੱਕੜ 'ਚ ਵਧੀਆ ਬਣਿਆ ਵਾ, ਆਹ ਬਹੁਤ ਵਧੀਆ ਬਣਿਆ। ਹਾਂਜੀ, ਨਹੀਂ, ਅੱਗੇ ਤੋਂ ਦੂਜੇ ਲਾਏ ਸੀ ਪਲਾਈ ਦੇ, ਖਰਾਬ ਨਹੀਂ ਹੋਣੇ।
ਚਲੋ। ਮੈਂ ਸੁਖਵਿੰਦਰ ਸਿੰਘ ਮੀਤ ਪ੍ਰਧਾਨ, ਜੱਸਾ ਸਿੰਘ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਪੰਜਾਬ। ਔਰ ਮੈਂ ਬਹੁਤ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਸਾਡੇ ਸੱਜਣਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ। ਔਰ ਸਾਡੇ ਵਿੱਚ ਗਿੱਲ ਸਾਹਿਬ ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਉਹ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਸਾਰੇ ਹੀ ਸੰਸਥਾਵਾਂ ਨੂੰ ਕਹਿੰਦਾ ਹਾਂ, ਵੱਧ ਤੋਂ ਵੱਧ ਰੁੱਖ ਲਾਓ, ਆਲ੍ਹਣੇ ਲਾਓ। ਜੋ ਇਹ ਬੇਜ਼ਬਾਨ ਪੰਛੀ ਹੈ, ਇਹਨਾਂ ਦਾ ਆਪਾਂ ਰੈਣ ਬਸੇਰਾ ਬਣਾਈਏ ਔਰ ਅੱਗੇ ਸਾਉਣ ਦਾ ਮਹੀਨਾ ਆ ਰਿਹਾ, ਵੱਧ ਤੋਂ ਵੱਧ ਦਰਖਤ ਲਾਈਏ। ਔਰ ਇਹੀ ਕਹਿੰਦਾ ਹੋਇਆ ਸਾਰੇ ਸੱਜਣਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸੋਨੂ ਗਾਬਾ, ਰੋੜ ਵੰਸ਼ ਮਹਾਸਭਾ ਦਾ ਹੈਂਡੀਕੈਪ ਦਾ ਪੰਜਾਬ ਪ੍ਰਧਾਨ। ਆਹ ਜੋ ਸਾਡੇ ਰੋੜ ਵੰਸ਼ ਮਹਾਸਭਾ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਦਰਖਤ ਲਾਉਣੇ ਤੇ ਆਲ੍ਹਣੇ ਲਾਉਣੇ, ਇਹ ਬਹੁਤ ਵਧੀਆ ਕੰਮ ਸਾਡੀ ਜਿਹੜੀ ਹੈ ਸੰਸਥਾ ਕਰ ਰਹੀ ਹੈ ਤੇ ਮੈਂ ਚਾਹੁੰਦਾ ਕਿ ਇਹ ਕੰਮ ਦੇ ਵਿੱਚ ਵੱਧ ਤੋਂ ਵੱਧ ਸਾਰੇ ਆ ਕੇ ਸਹਿਯੋਗ ਦਿਓ, ਤਾਂ ਜੋ ਅਸੀਂ ਆਪਦੇ ਵਾਤਾਵਰਨ ਨੂੰ ਸੁਧਾਰ ਸਕੀਏ, ਆਪਦੇ ਜਿਹੜੇ ਹੈ ਪੰਛੀ ਹੈ ਉਹਨਾਂ ਦਾ ਵਿਸਥਾਰ ਕਰ ਸਕੀਏ, ਉਹਨਾਂ ਨੂੰ ਬਚਾ ਸਕੀਏ। ਸਾਡੀਆਂ ਜਿਹੜੀਆਂ ਜਾਤੀਆਂ ਜਿਹੜੀਆਂ ਖਤਮ ਹੋ ਰਹੀਆਂ ਪੰਛੀਆਂ ਦੀਆਂ, ਉਹ ਉਹਨਾਂ ਨੂੰ ਖਤਮ ਹੋਣ ਤੋਂ ਬਚਾਈਏ, ਅਸੀਂ ਆਪਦਾ ਵਾਤਾਵਰਨ ਵਧੀਆ ਬਣਾਈਏ। ਇੰਨਾ ਕੁਛ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ।
ਮੈਂ ਕਰਮਜੀਤ ਸਿੰਘ ਕੌੜਾ, ਯੂਥ ਕਸ਼ਪ ਰਾਜਪੂਤ ਸਭਾ ਪੰਜਾਬ ਪ੍ਰਧਾਨ। ਅੱਜ ਸ੍ਰੀ ਬਜਰੰਗ ਭਵਨ ਕਾਲਜ ਵਿਖੇ ਜੋ ਅਰੋੜ ਵੰਸ਼ ਸਭਾ ਦੇ ਪ੍ਰਧਾਨ ਸਰਦਾਰ ਚਰਨਜੀਤ ਸਿੰਘ ਸਿੱਕੀ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਪੰਛੀਆਂ ਦੇ ਰਹਿਣ ਬਸੇਰੇ ਲਈ ਆਲ੍ਹਣੇ ਅਤੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਰੁੱਖ ਲਗਾਉਣ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਮੈਂ ਤਾਂ ਇਹੀ ਕਹਾਂਗਾ ਕਿ ਸਾਰੀਆਂ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸੰਸਥਾਵਾਂ ਨੂੰ ਇਹਨਾਂ ਦੀ ਮੁਹਿੰਮ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਅੱਜ ਸ੍ਰੀ ਬਜਰੰਗ ਭਵਨ ਕਾਲਜ ਵਿਖੇ ਪਹੁੰਚੀ ਸਮੁੱਚੀ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਅਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਬੇਦੀ ਫੌਂਡ ਜੀਰਾ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਕਿ ਸਿੱਕੀ ਪ੍ਰਧਾਨ ਜੀ ਤੇ ਆਪਣੇ ਅਰੋੜਾ ਪ੍ਰਧਾਨ ਜੀ, ਆਪਣੇ ਜੋ ਕਿ ਰਾਮਗੜੀਆ ਪ੍ਰਧਾਨ ਜੀ, ਜੋ ਹਰ ਸਾਲ ਦੀ ਤਰ੍ਹਾਂ ਦਰਖਤ ਤੇ ਆਪਣੇ ਜੋ ਕਿ ਆਲ੍ਹਣੇ ਲਾਉਂਦੇ ਨੇ ਪੰਛੀਆਂ ਵਾਸਤੇ। ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਇਸ ਕਰਕੇ ਵੀ ਤਾਂ ਕਰਦਾ ਕਿਉਂਕਿ ਆਪਾਂ ਅੱਜ ਤੋਂ ਸ਼ੁਰੂ ਕੀਤਾ ਜਿਹੜਾ ਆਪਾਂ ਰਵੈਨ ਪੰਛੀਆਂ ਲਾਉਣ ਵਾਸਤੇ ਫਿਰ ਆਪਣਾ ਆਲ੍ਹਣੇ, ਤੇ ਆਪਾਂ ਕਹਿੰਦੇ ਵੱਧ ਤੋਂ ਵੱਧ ਪਾਣੀ ਵੀ ਰੱਖੋ ਤੇ ਆਲ੍ਹਣੇ ਵੀ ਲਾਓ, ਪੰਛੀ ਬਚਣਗੇ ਤੇ ਤਾਂ ਹੀ ਆਪਾਂ ਸਾਰੇ ਤੰਦਰੁਸਤੀ ਨਾਲ ਰਵਾਂਗੇ। ਤੇ ਦਰਖਤ ਲਾਓ ਵੱਧ ਤੋਂ ਵੱਧ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਖਤ ਲਾਇਆ ਕਰੋ ਜੀ। ਵਾਹਿਗੁਰੂ।
ਆਓ ਜੀ।
ਜਡੇਜਾ, ਚੀਫ ਐਡਵਾਈਜ਼ਰ ਰੋੜ ਵੰਸ਼ ਮਹਾਸਭਾ ਪੰਜਾਬ ਦਾ, ਜਿਹੜਾ ਇਹ ਕੰਮ ਕਰ ਰਹੇ ਆ ਪੰਛੀਆਂ ਲਈ, ਬਹੁਤ ਹੀ ਵਧੀਆ। ਪੰਛੀਆਂ ਨੂੰ ਸਰਦੀਆਂ ਤੋਂ, ਗਰਮੀਆਂ ਤੋਂ ਬਚਾਉਣ ਲਈ ਅਸੀਂ ਜੋ ਕੰਮ ਕਰ ਰਹੇ ਹਾਂ, ਚਰਨਜੀਤ ਸਿੱਕੀ ਦੇ ਹੇਠ ਹੋ ਰਿਹਾ ਸਾਰਾ ਕੰਮ। ਬਹੁਤ ਹੀ ਵਧੀਆ ਕੰਮ ਕਰਦੇ ਨੇ, ਬਹੁਤ ਹੀ ਵਧੀਆ।